ਸਤਿ ਸ਼੍ਰੀ ਅਕਾਲ ਜੀ, Aman boutique ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਹੈ। ਤੇ ਅੱਜ ਨਾ ਤੁਹਾਨੂੰ ਇੱਕ ਆਪਾਂ ਨਿਊ ਡਿਜ਼ਾਈਨ ਦੱਸਣਾ ਵੀ ਆਪਾਂ ਗਲੇ ਦਾ ਬਣਾਉਣਾ। ਆਹ ਦੇਖੋ, ਜਿਵੇਂ ਹੁਣ ਆਪਣਾ ਇਹ ਗਲਾ, ਆਪਾਂ ਬੁਕਰਮ ਵੀ ਨਹੀਂ ਖਰਾਬ ਕਰਦੇ, ਗਲਾ ਵੀ ਆਪਾਂ ਉਸੇ ਤਰ੍ਹਾਂ ਹੀ ਜਿਹੜਾ ਆਪਣਾ ਰੈਡੀਮੇਡ ਬਣਿਆ ਹੁੰਦਾ ਪੈਕਟ ਵਾਲਾ ਉਹੀ ਪਾਵਾਂਗੇ। ਉਹਦੇ ਨਾਲ ਨਾ ਇੱਕ ਪਾ ਕੇ ਆਪਾਂ ਨਵਾਂ ਡਿਜ਼ਾਈਨ ਤੁਹਾਨੂੰ ਲੈਸ ਲਾ ਕੇ ਤਿਆਰ ਕਰਕੇ ਦੇਵਾਂਗੇ। ਤੇ ਆਜੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਆਹ ਦੇਖੋ ਜੀ, ਹੁਣ ਆਪਣਾ ਨਾ ਇਹ ਵੀ ਗਲਾ ਹੈਗਾ ਇੱਕ ਤਰ੍ਹਾਂ ਦਾ ਬਣਿਆ ਹੋਇਆ, ਜਿਵੇਂ ਆਪਾਂ ਉਹ ਬੁਕਰਮ ਵਾਲਾ ਗਲਾ ਲੈਂਦੇ ਉਹੀ ਗਲਾ ਲੈਣਾ ਤੁਸੀਂ, ਉਹ ਆਪਾਂ ਫੁੱਲ ਹੀ ਗਲਾ ਲੈ ਲੈਣਾ, ਇਹ ਸਾਰਾ ਕੋਈ ਕਟਿੰਗ ਨਹੀਂ ਕਰਨੀ। ਇਹ ਤੋਂ ਡਬਲ ਆਪਾਂ ਲੈ ਲੈਣਾ ਗਾ ਆਹ ਪੱਟੀ, ਇਹ ਵੀ ਆਪਣੀ ਪੇਸਟਿੰਗ ਵਾਲੀ ਹੋਏਗੀ ਹੈਗੀ, ਜਿਹੜੀ ਆਪਾਂ ਪੌਂਚਿਆਂ ਤੇ ਬੁਕਰਮ ਲਾਉਣੀ ਆ ਉਹੀ ਬੁਕਰਮ ਹੈ ਇਹ। ਤੇ ਇਹ ਆਪਾਂ ਇਸ ਚੀਜ਼ ਤੋਂ ਡਬਲ ਲੈਣੀ ਹੈ, ਜਿਵੇਂ ਆਪਣਾ ਗਲਾ ਹੁਣ ਇਹ ਅੱਧਾ ਇੰਚ ਤੋਂ 1 ਪੁਆਇੰਟ ਉੱਤੇ ਸੀਗਾ ਤੇ ਆਹ 1 ਇੰਚ ਤੋਂ 2 ਪੁਆਇੰਟ ਉੱਤੇ, ਯਾਨੀ ਕਿ ਵੀ ਇਹਦਾ ਡਬਲ ਕਰ ਲੈਣਾ ਆਪਾਂ। ਡਬਲ ਕਰਕੇ ਇਹਨੂੰ ਆਪਾਂ ਇਹਦਾ ਵੀ ਸੈਂਟਰ ਕਰ ਲੈਣਾ ਇਸ ਤਰ੍ਹਾਂ ਤੇ ਇਹਦਾ ਵੀ ਸੈਂਟਰ ਕਰ ਲੈਣਾ। ਇਹਦਾ ਸੈਂਟਰ ਕਰਕੇ ਇਹ ਤੋਂ ਬਾਅਦ ਆਪਾਂ ਇਹਨੂੰ ਜੋੜ ਲੈਣਾ, ਠੀਕ ਹੈ ਜੀ। ਇਹਨੂੰ ਨੀਚੇ ਪੱਟੀ ਨੂੰ ਇਸ ਤਰ੍ਹਾਂ ਜੋੜ ਲੈਣਾ ਇਹਦੇ ਨਾਲ, ਗਲੇ ਦੇ ਨਾਲ। ਵੈਸੇ ਤਾਂ ਇਹ ਬੁਕਰਮ ਦਾ ਵੀ ਕੱਟਿਆ ਜਾ ਸਕਦਾ ਜੀ। ਬੁਕਰਮ ਤਾਂ ਨਾ ਫਿਰ ਮੇਰੇ ਕੋਲ ਨਾ ਬੁਕਰਮ ਖਤਮ ਹੋਈ ਪਈ ਸੀਗੀ, ਤਾਂ ਕਰਕੇ ਫਿਰ ਮੈਂ ਇਹ ਡਿਜ਼ਾਈਨ ਬਣਾਉਣਾ ਸੀਗਾ ਤੇ ਫਿਰ ਮੈਂ ਸੋਚਿਆ ਵੀ ਚੱਲ ਆਪਾਂ ਇਸੇ ਤਰ੍ਹਾਂ ਹੀ ਉਹ ਕਰ ਲੈਂਦੇ ਹੈਗੇ, ਇੱਕ ਨਵੀਂ ਟ੍ਰਿਕ ਵਰਤਦੇ ਹੈਗੇ ਆਪਾਂ। ਤੇ ਜਿੰਨਾ ਭੈਣਾਂ ਕੋਲੇ ਚੱਲ ਕਈ ਵਾਰੀ ਬੁਕਰਮ ਨਹੀਂ ਵੀ ਹੁੰਦੀ ਗੀ ਪੇਸਟਿੰਗ ਵਾਲੀ, ਉਹ ਆਪਣੀ ਗਲੇ ਬਣਾਉਣ ਵਾਲੀ, ਤਾਂ ਤੁਸੀਂ ਇਸ ਤਰ੍ਹਾਂ ਵੀ ਆਪਣਾ ਗਲਾ ਇੱਕ ਬਣਾ ਸਕਦੇ ਹੋ। ਆਹ ਦੇਖੋ, ਜਦੋਂ ਹੁਣ ਆਪਾਂ ਇਹਦੇ 'ਤੇ ਜੜਾਂਗੇ ਨਾ, ਤੁਹਾਨੂੰ ਦੱਸਦੇ ਹਾਂ ਆਪਾਂ। ਇਹ ਵੀਡੀਓ ਨਾ ਤੁਸੀਂ ਪੂਰੀ ਦੇਖਿਓ, ਕਿਉਂਕਿ ਇਹ ਬਣ ਕੇ ਵਧੀਆ ਲੱਗੂਗਾ ਤੇ ਫੇਰ ਹੀ ਪਤਾ ਲੱਗੂਗਾ ਆਪਾਂ ਨੂੰ ਕਿਸ ਤਰ੍ਹਾਂ ਇਹ ਬਣਿਆ ਗਾ ਡਿਜ਼ਾਈਨ, ਜੇ ਤੁਸੀਂ ਪੂਰੀ ਦੇਖੋਗੇ ਤਾਂ। ਇਹ ਗਲੇ ਨੂੰ ਆਪਾਂ ਪੇਸਟਿੰਗ ਵਾਲਾ ਪਾਸਾ ਨੀਚੇ ਰੱਖਣਾ, ਜਾਂ ਤਾਂ ਤੁਸੀਂ ਇਹਨੂੰ ਪ੍ਰੈਸ ਨਾਲ ਹੀ ਚਪੇ ਲਓ, ਪ੍ਰੈਸ ਮਾਰ ਲਓ। ਜੇ ਤੁਸੀਂ ਪ੍ਰੈਸ ਨਹੀਂ ਮਾਰਨੀ ਤਾਂ ਇਹਨੂੰ ਇਦਾਂ ਹੀ ਇਹਦੇ ਨਾਲ ਸਿਲਾਈ ਕਰ ਲਓ, ਤੁਸੀਂ ਸਿਲਾਈ ਲਗਾ ਲਓ ਇਹਦੇ ਉੱਪਰ। ਇਹ ਨਾ ਆਇਰਨ ਦੇ ਕਰਨੀ ਕੀਤੀ ਨਹੀਂ ਹਜੇ ਆਪਾਂ, ਤੇ ਇਹ ਰਿਓਨ ਜਿਹਾ ਕੱਪੜਾ ਹੈਗਾ, ਇਹਦੇ 'ਤੇ ਨਾ ਜਦੋਂ ਥੋੜ੍ਹਾ ਜਿਹਾ ਪਰੇ ਰੱਖ ਦਿੰਦੇ ਹਾਂ, ਉਹਦੀ ਇਕੱਠਾ ਜਿਹਾ ਹੋ ਕੇ ਇਹ 'ਚ ਵਲ ਪੈ ਜਾਂਦੇ ਆ, ਤੇ ਤਾਂ ਕਰਕੇ ਇਹ 'ਚ ਵਲ ਜਿਹੇ ਪਏ ਪਏ ਹੈਗੇ। ਹਾਂਜੀ, ਇਹਨੂੰ ਹੁਣ ਆਪਾਂ ਇਹਦੇ ਉੱਤੇ ਕੱਪੜੇ ਦੇ ਉੱਤੇ ਜੜ ਲੈਣਾ। ਤੁਸੀਂ ਇਹ ਨਾ ਸੋਚੋ ਵੀ ਇਹਦਾ ਡਿਜ਼ਾਈਨ ਆਪਾਂ ਪਹਿਲਾਂ ਵੀ ਦੇਖਿਆ ਜਾਂ ਸਾਰੇ ਹੀ ਬਣਾਉਂਦੇ ਆ ਇਸ ਤਰ੍ਹਾਂ, ਤੇ ਇਹ ਤੁਸੀਂ ਦੇਖਿਓ ਨਵਾਂ ਤਰੀਕਾ ਆਪਣਾ ਡਿਜ਼ਾਈਨ ਬਣਾਉਣ ਦਾ ਤੇ ਲੈਸ ਲਾਉਣ ਦਾ। ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਐਂਡ ਤੱਕ। ਉਸੇ ਤਰ੍ਹਾਂ ਹੀ ਜੜਨਾ ਜਿਵੇਂ ਆਪਾਂ ਜੜਦੇ ਹੁੰਦੇ ਆ। ਸੈੱਟ ਕਰ ਲੈਣਾ ਗਲਾ। ਇੱਥੋਂ ਆਪਾਂ ਦੇਖਣੀ ਵੀ ਆਪਣੀ ਚੌੜਾਈ ਵੀ 5, 5.5 ਬਸ। ਜਿਹੜੀਆਂ ਪਤਲੀਆਂ ਭੈਣਾਂ ਉਹਨਾਂ ਦੇ 5 ਕੁ, ਨਹੀਂ ਤਾਂ 5.5 ਤੱਕ ਵੀ ਆਪਾਂ ਕਰ ਸਕਦੇ ਹੈਗੇ। ਸਿਲਾਈ ਆਪਾਂ ਇੱਥੇ ਵੀ ਲਾਵਾਂਗੇ ਇਹਨੂੰ ਕਢਾਉਣ ਵਾਸਤੇ। ਜਿਹੜੀਆਂ ਭੈਣਾਂ ਆਪਣੇ ਚੈਨਲ ਤੇ ਪਹਿਲੀ ਵਾਰ ਆਈਆਂ, ਨਵੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਇਹਨੂੰ ਨਾਲ ਨਾਲ ਕੱਟ ਲੈਣਾ ਜਿੰਨੇ ਕੱਪੜੇ ਦੀ ਆਪਾਂ ਨੂੰ ਜ਼ਰੂਰਤ ਹੈਗੀ ਹੈ।
ਹਾਂਜੀ, ਇਹ ਆਪਾਂ ਵਾਧੂ ਕੱਪੜਾ ਲਾਤਾ ਐਕਸਟਰਾ, ਇਹਨੂੰ ਆਪਾਂ ਹੁਣ ਫੋਲਡ ਕਰ ਲੈਣਾ। ਇੱਥੋਂ ਆਪਾਂ ਕੱਟ ਲਾ ਲੈਣੇ ਤਾਂ ਜੋ ਆਪਣੀ ਨਾ ਕੱਪੜਾ ਵਧੀਆ ਫੋਲਡ ਹੋ ਜੇ। ਨਹੀਂ ਇੱਥੇ ਨਾ ਹੋਰ ਹੀ ਕੱਪੜਾ ਇਕੱਠਾ ਜਿਹਾ ਹੋ ਜਾਂਦਾ, ਫੋਲਡ ਨਹੀਂ ਹੁੰਦਾ, ਤਾਂ ਕਰਕੇ ਇਹ ਆਪਾਂ ਕੱਟ ਲਾਏ ਹੋਏ ਆ। ਇਸ ਤਰ੍ਹਾਂ ਫੋਲਡ ਹੋ ਜੂਗਾ ਇਹ। ਤੇ ਜਿਹੜਾ ਹੁਣ ਆਪਣਾ ਨੀਚੇ ਵਾਲਾ ਰਹਿ ਗਿਆ, ਇਹਨੂੰ ਵੀ ਆਪਾਂ ਫੋਲਡ ਕਰ ਲਾਂਗੇ। ਐਕਸਟਰਾ ਕੱਪੜਾ ਲਾ ਦੇਂਗੇ ਕਿਉਂਕਿ ਥੋੜ੍ਹਾ ਜਿਹਾ ਨਾ ਵੱਧ ਹੈ ਕੱਪੜਾ, ਫਿਰ ਇਹ ਦਿੱਕਤ ਆਉਂਦੀ ਹੈ ਥੋੜ੍ਹਾ ਜਿਹਾ ਫੋਲਡ ਕਰਨਾ। ਜੇ ਇੱਥੋਂ ਤੁਸੀਂ ਨੀਚੇ ਤੋਂ ਚੌਰਸ ਕਰਨਾ ਉਹ ਵੀ ਕਰ ਸਕਦੇ ਹੋ, ਤੇ ਜੇ ਤੁਸੀਂ, ਮੈਂ ਤਾਂ ਇਸੇ ਤਰ੍ਹਾਂ ਹੀ ਇਹ ਫੱਟੀ ਜਿਹੀ ਬਣਦੀ ਹੁੰਦੀ ਉਸ ਤਰ੍ਹਾਂ ਬਣਾਇਆ ਹੋਇਆ ਗਾ। ਇਸ ਤਰ੍ਹਾਂ ਮੈਨੂੰ ਜ਼ਿਆਦਾ ਵਧੀਆ ਲੱਗਿਆ ਵੀ ਜ਼ਿਆਦਾ ਫਿਨਿਸ਼ਿੰਗ ਸੋਹਣੀ ਆਊਗੀ, ਤਾਂ ਕਰਕੇ ਮੈਂ ਇਸ ਤਰ੍ਹਾਂ ਹੀ ਕੀਤਾ। ਆਹ ਦੇਖੋ, ਇਸ ਤਰ੍ਹਾਂ ਆਪਾਂ ਬਣਾ ਲਿਆ ਤੇ ਆਪਾਂ ਹੁਣ ਐਕਸਟਰਾ ਜਿਹਾ ਕੱਪੜਾ ਜਿਹੜਾ ਵਾਧੂ ਜਿਹਾ ਉੱਪਰ ਕੱਟ ਦਿਆਂਗੇ। ਹੁਣ ਆਪਾਂ ਇਹਦੇ ਉੱਪਰ ਆਹ ਲਾਉਣੀ ਹੈ ਲੈਸ, ਤੇ ਆਪਾਂ ਇਹਦੇ ਉੱਪਰ ਹੁਣ ਲੈਸ ਅਟੈਚ ਕਰਾਂਗੇ। ਇਹਦੀ ਪੁੱਠ ਜ਼ਰੂਰ ਦੇਖ ਲਿਆ ਕਰੋ ਕਿਉਂਕਿ ਬਰੀਕ ਜਿਹੀ ਲੈਸ ਹੁੰਦੀ ਹੈ ਤਾਂ ਪਤਾ ਹੀ ਨਹੀਂ ਲੱਗਦਾ ਕਿਹੜਾ ਪਾਸਾ ਸਿੱਧਾ ਕਿਹੜਾ ਪੁੱਠਾ। ਇਹ ਬਹੁਤ ਸੌਖਾ ਤਰੀਕਾ ਹੈਗਾ, ਨਾਲੇ ਨਵਾਂ ਤਰੀਕਾ ਹੈਗਾ। ਇੱਕ ਤੁਸੀਂ ਵਿੱਚ ਦੇਣੀ ਹੈ ਲੈਸ, ਉਨੀ ਕੁ ਦੇ ਸਕਦੇ ਹੋ, ਕਿਉਂਕਿ ਇਹ ਤਾਂ ਬਰੀਕ ਹੀ ਲੈਸ ਹੈਗੀ, ਫਿਰ ਆਪਾਂ ਹਿਸਾਬ ਜਿਹੇ ਨਾਲ ਹੀ ਦੇਵਾਂਗੇ। ਆਰਾਮ ਨਾਲ ਤੁਸੀਂ ਇਹ ਲੈਸ ਲਾਉਣੀ ਹੈ ਤੇ ਧਿਆਨ ਨਾਲ। ਕਈ ਵਾਰ ਨਾ ਇਹ ਲੈਸ ਕੀ ਹੁੰਦਾ ਵੀ ਇਹ ਨਿਕਲ ਜਾਂਦੀ ਹੈ, ਵਿੱਚ ਨਹੀਂ ਆਉਂਦੀ ਇਹਦੇ ਤੇ ਬਾਹਰ ਹੀ ਰਹਿ ਜਾਂਦੀ। ਉਹ ਤੁਸੀਂ ਧਿਆਨ ਨਾਲ ਲਾਉਣੀ ਹੈ ਹੌਲੀ ਹੌਲੀ ਲੈਸ। ਬਸ ਇੱਥੇ ਧਿਆਨ ਦੇਣ ਦੀ ਲੋੜ ਹੈ, ਫਿਰ ਆਪਣੀ ਲੈਸ ਲੱਗ ਜੂਗੀ। ਬਹੁਤ ਸੋਹਣਾ ਡਿਜ਼ਾਈਨ ਬਣੂਗਾ ਆਪਣਾ, ਨਾਲੇ ਸੌਖਾ ਤਰੀਕਾ ਹੈਗਾ, ਨਾਲੇ ਬੁਕਰਮ ਨਹੀਂ ਵੇਸਟ ਹੁੰਦੀ। ਹਾਂਜੀ, ਇੱਥੋਂ ਆਪਾਂ ਕੀ ਕਰਨਾ ਹੈ, ਇਹਨੂੰ ਇੱਧਰੋਂ ਇੱਧਰੋਂ ਲੈਸ ਲਾਵਾਂਗੇ।
ਇੱਥੋਂ ਨਾ ਹੌਲੀ ਹੌਲੀ ਧਿਆਨ ਨਾਲ ਲਾਉਣੀ, ਜਦੋਂ ਗੁਲਾਈ ਆ ਜਾਂਦੀ ਹੈ ਉੱਥੋਂ ਲੈਸ ਧਿਆਨ ਨਾਲ ਲਾਉਣੀ ਹੈ। ਕਈ ਵਾਰੀ ਉੱਥੋਂ ਜ਼ਿਆਦਾ ਆ ਜਾਂਦੀ ਹੈ ਵਿੱਚ ਤੇ ਕਈ ਵਾਰੀ ਐਂ ਹੋ ਜਾਂਦਾ ਵੀ ਆਉਂਦੀ ਨਹੀਂ, ਬਾਹਰ ਨਿਕਲ ਜਾਂਦੀ ਹੈ। ਬਸ ਉੱਥੋਂ ਥੋੜ੍ਹਾ ਧਿਆਨ ਰੱਖਣਾ ਤੁਸੀਂ। ਹਾਂਜੀ, ਆਪਣੀ ਨਾ ਇਹ ਦੋਨੇ ਪਾਸੇ ਲੈਸ ਲੱਗ ਗਈ ਆ। ਦੇਖੋ ਤੁਸੀਂ, ਦੋਨਾਂ ਪਾਸੇ ਤੁਹਾਨੂੰ ਦਿਖਾ ਦਿੰਦੇ ਵੀ ਕਿਸ ਤਰ੍ਹਾਂ। ਤੇ ਆਹ ਹੈਗਾ ਆਪਣਾ ਸਿੱਧਾ ਪਾਸਾ। ਇਹ ਸਾਰੀ ਲੈਸ ਲੱਗ ਕੇ ਆਪਣਾ ਗਲਾ ਡਿਜ਼ਾਈਨ ਤਿਆਰ ਹੋ ਚੁੱਕਿਆ। ਬਸ ਹੁਣ ਆਪਾਂ ਇਹਦੇ ਉੱਤੇ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਇਹਦੇ ਉੱਤੇ ਜੜਨਾ। ਆਪਾਂ ਇਹਨੂੰ ਪਹਿਲਾਂ ਸਿੱਧਾ ਪਾਸਾ ਰੱਖ ਕੇ ਜੜਦੇ ਹੁੰਦੇ, ਉਹਨੂੰ ਸਿੱਧਾ ਨਹੀਂ ਰੱਖਣਾ, ਆਪਾਂ ਉਲਟਾ ਕਰਨਾ ਇਹ ਪਾਸਾ। ਇਹਦਾ ਵੀ ਪਾਸਾ ਉਲਟਾ ਕਰਨਾ ਤੇ ਇਹ ਵੀ ਉਲਟਾ ਹੋਵੇ ਆਪਣਾ ਇਸ ਤਰ੍ਹਾਂ, ਜਿਵੇਂ ਆਹ ਉਲਟਾ ਇਸ ਤਰ੍ਹਾਂ ਹੀ ਆਹ ਉਲਟਾ ਹੋਵੇ। ਹੁਣ ਇਹਨੂੰ ਇਹਦੇ ਉੱਪਰ ਆਪਾਂ ਦੇਖੋ, ਪਹਿਲਾਂ ਤੁਸੀਂ ਇਹਦਾ ਸੈਂਟਰ ਕਰਨਾ ਇੱਥੋਂ ਤੱਕ ਲੰਬਾ, ਇੱਥੋਂ ਤੱਕ ਸੈਂਟਰ ਕਰ ਲੈਣਾ ਆਪਣਾ, ਕਿਉਂਕਿ ਪੱਟੀ ਆਪਣੀ ਇੱਥੋਂ ਤੱਕ ਆਊਗੀ। ਤੇ ਇਹਦਾ ਗਲੇ ਦਾ ਵੀ ਤੁਸੀਂ ਇਸ ਤਰ੍ਹਾਂ ਸੈਂਟਰ ਕਰਕੇ ਨਿਸ਼ਾਨੀ ਲਾ ਲੈਣੀ ਹੈ, ਤਾਂ ਜੋ ਆਪਣਾ ਗਲਾ ਨਾ ਵਿੰਗਾ ਟੇਢਾ ਨਾ ਹੋਵੇ। ਇਹ ਸੈਂਟਰ ਨਿਸ਼ਾਨੀ ਤੁਸੀਂ ਜ਼ਰੂਰ ਲਾਇਆ ਕਰੋ। ਹੁਣ ਸੈਂਟਰ ਦੇ ਵਿੱਚ ਆਪਾਂ ਇੱਕ ਸਿਲਾਈ ਵੀ ਲਗਾਵਾਂਗੇ ਵੀ ਆਪਣਾ ਗਲਾ ਇਹ ਟੇਢਾ ਨਾ ਹੋਵੇ। ਸਿਲਾਈ ਲਾ ਲਈਏ, ਸਿਲਾਈ ਆਪਾਂ ਇੱਥੋਂ ਤੱਕ ਹੀ ਲਾਉਣੀ ਹੈਗੀ ਤੇ ਫਿਰ ਆਪਾਂ ਗਲੇ ਦੇ ਅੰਦਰ ਬਾਹਰ ਸਿਲਾਈ ਲਾਉਣੀ ਹੈ। ਇਹ ਤੁਸੀਂ ਬਰੀਕ ਪੱਕਾ ਕਰਕੇ ਪੱਕੀ ਸਿਲਾਈ ਲਾਉਣੀ ਹੈ। ਹਾਂਜੀ, ਹੁਣ ਆਪਣੀ ਸਾਰੀ ਸਿਲਾਈ ਲੱਗ ਗਈ। ਹੁਣ ਆਪਾਂ ਉਸੇ ਤਰ੍ਹਾਂ ਹੀ ਪਹਿਲਾਂ ਜਿਵੇਂ ਆਪਾਂ ਗਲੇ ਦੀ ਕਟਿੰਗ ਕਰਦੇ ਹੁੰਦੇ ਹਾਂ, ਉਸ ਤਰ੍ਹਾਂ ਹੀ ਆਪਾਂ ਗਲੇ ਦੀ ਕਟਿੰਗ ਕਰ ਦਿਆਂਗੇ ਅੰਦਰੋਂ। ਜੇ ਆਪਾਂ ਇਹ ਕੱਟ ਲਾਵਾਂਗੇ ਨਾ, ਫਿਰ ਆਪਾਂ ਨੂੰ ਜਦੋਂ ਆਪਾਂ ਇਹਨੂੰ ਗਲੇ ਨੂੰ ਸਿੱਧਾ ਕਰਦੇ ਹਾਂ, ਫੋਲਡ ਕਰਦੇ ਹਾਂ, ਤਾਂ ਬਹੁਤ ਹੀ ਵਧੀਆ ਹੁੰਦਾ ਫੋਲਡ, ਵਲ ਜੇ ਨਹੀਂ ਪੈਂਦੇ, ਤਾਂ ਕਰਕੇ ਆਪਾਂ ਲਾਉਣੇ ਹੈਗੇ। ਆਪਾਂ ਹੁਣ ਗਲੇ ਨੂੰ ਸਿੱਧਾ ਕਰ ਦਿਆਂਗੇ। ਠੀਕ, ਸਿੱਧਾ ਦੇਖੋ ਆਪਣਾ ਹੁਣ ਆਹ ਦੇਖੋ, ਜੋ ਸਿੱਧਾ ਕੀਤਾ ਨਾ ਆਪਾਂ, ਸਿੱਧੇ ਪਾਸੇ ਇਹ ਡਿਜ਼ਾਈਨ ਆਪਣਾ ਆ ਗਿਆ ਸਾਰਾ। ਇਹਨੂੰ ਤੁਸੀਂ ਜੇ ਪ੍ਰੈਸ ਕਰਨਾ ਤਾਂ ਇੱਕ ਵਾਰੀ ਪ੍ਰੈਸ ਕਰਕੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਡਿਜ਼ਾਈਨ ਨੂੰ ਸਿੱਧਾ ਕਰ ਲਓਗੇ, ਤੇ ਨਹੀਂ ਤਾਂ ਫਿਰ ਆਪਾਂ ਤੁਸੀਂ ਨਹੀਂ ਪ੍ਰੈਸ ਕਰਨਾ ਤਾਂ ਇਸੇ ਤਰ੍ਹਾਂ ਹੀ ਆਪਣੇ ਹੱਥਾਂ ਨਾਲ ਇਹਨੂੰ ਹੱਥਾਂ ਨਾਲ ਹੀ ਪ੍ਰੈਸ ਕਰਕੇ ਤੇ ਉੱਪਰ ਹੁਣ ਇਹਦੇ ਸਿਲਾਈ ਲਾ ਕੇ ਸਿਲਾਈ ਲਾਉਣੀ ਇਹਦੇ ਉੱਪਰ। ਹੁਣ ਬਸ ਤੁਸੀਂ ਆਹ ਚੀਜ਼ ਦਾ ਸੈਂਟਰ ਕਰ ਲੈਣਾ ਗਾ। ਪਹਿਲਾਂ ਉਸ ਨੂੰ ਦੱਸਿਆ ਹੋਇਆ ਆਪਣਾ ਵੀ ਆਪਣੀ ਜਿਹੜੀ ਪੱਟੀ ਆ ਉਹ ਵਿੰਗੀ ਟੇਢੀ ਨਾ ਹੋਵੇ। ਆਹ ਸੈਂਟਰ 'ਚ ਨਿਸ਼ਾਨੀ ਜ਼ਰੂਰ ਲਾ ਲਿਓ ਜਿੱਥੋਂ ਤੱਕ ਆਪਣੀ ਪੱਟੀ ਆਊਗੀ ਮਿਣ ਕੇ। ਆ ਜਾਓ ਹੁਣ ਆਪਾਂ ਇੱਥੋਂ ਜ਼ਰੂਰ ਧਿਆਨ ਰੱਖਿਓ ਵੀ ਜਿਹੜੀ ਹੁਣ ਆਪਾਂ ਨਿਸ਼ਾਨੀ ਲਾਈ ਹੈ, ਉਹਨੂੰ ਧਿਆਨ ਵਿੱਚ ਰੱਖ ਕੇ ਆਪਾਂ ਇਹ ਲਾਉਣੀ ਆ। ਦੇਖੋ, ਪੱਟੀ ਨੂੰ ਇਸ ਤਰ੍ਹਾਂ, ਜਾਂ ਤੁਸੀਂ ਪਿੰਨ ਜੇ ਵੀ ਲਗਾ ਸਕਦੇ ਹੋ ਉਹ। ਇਸ ਤਰ੍ਹਾਂ ਇੱਧਰ ਪ੍ਰੋਪਰ ਦੇਖ ਕੇ ਵੀ ਆਪਣਾ ਸਹੀ ਆ ਰਹੀ ਹੈ ਸਾਰੇ ਪਾਸੇ ਪੱਟੀ। ਇਹਦੇ ਉੱਪਰ ਉੱਪਰ ਹੀ ਸਿਲਾਈ ਲਾਉਣੀ ਹੁਣ ਆਪਾਂ। ਇੱਧਰ ਵੀ ਤੁਸੀਂ ਧਿਆਨ ਰੱਖਣਾ ਵੀ ਆਪਣਾ ਕੋਈ ਵਲ ਤਾਂ ਨਹੀਂ ਪੈਂਦਾ, ਬਸ ਆਹੀ ਗੱਲਾਂ ਧਿਆਨ ਰੱਖਣਾ। ਜਿਹੜੇ ਹੁਣ ਫਾਲਤੂ ਧਾਗੇ ਇਹ ਬਾਅਦ 'ਚ ਆਪਾਂ ਕੱਟ ਦਿਆਂਗੇ। ਤੇ ਦੇਖੋ ਹੁਣ ਆਪਣਾ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਜਿਹੜੀ ਹੁਣ ਆਪਣੀ ਇਹ ਲੈਸ ਹੈਗੀ, ਦੇਖੋ ਹੁਣ ਲੈਸ ਵੀ ਇਹ ਆਪਣੀ 10 ਰੁਪਏ ਮੀਟਰ ਵਾਲੀ ਲੈਸ ਹੈਗੀ, ਠੀਕ ਹੈ ਜੀ। ਤੇ ਆਪਾਂ ਬੁਕਰਮ ਵੀ ਕੋਈ ਜ਼ਿਆਦਾ ਖਰਾਬ ਨਹੀਂ ਕੀਤੀ ਹੈਗੀ, ਵੀ ਆਪਾਂ ਬੁਕਰਮ ਵੀ ਉਹੀ ਗਲੇ ਵਾਲੀ ਪਾਈ ਹੋਈ ਹੈ ਜਿਹੜੀ, ਤੇ ਨੀਚੇ ਆਪਾਂ ਐਕਸਟਰਾ ਉਹ ਪੱਟੀ ਲਾਤੀ ਪੌਂਚੇ ਵਾਲੀ। ਤੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਤਿਆਰ ਹੋਇਆ ਬਣ ਕੇ। ਤੇ ਜੇ ਤੁਹਾਨੂੰ ਵਧੀਆ ਲੱਗਿਆ ਡਿਜ਼ਾਈਨ, ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ ਗਲਾ। ਇੱਕ ਵਾਰੀ ਬਣਾ ਕੇ ਦੇਖਿਓ ਤੁਸੀਂ ਵੀ, ਫਿਰ ਪਤਾ ਲੱਗੂਗਾ ਤੁਹਾਨੂੰ ਵੀ ਕਿੰਨਾ ਵਧੀਆ ਡਿਜ਼ਾਈਨ ਬਣਦਾ ਇਹ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।